ਪਤਾ ਕੀ ਹੈ, ਦੇਖੋ ਸਰ, ਕਿਸੇ ਚੀਜ਼ ਨੂੰ ਰੋਕਣ ਵਾਸਤੇ ਡਰ ਜ਼ਰੂਰੀ ਹੈ, ਡਰ ਬਹੁਤ ਜ਼ਿਆਦਾ ਜ਼ਰੂਰੀ ਹੈ। ਪੁਲਿਸ ਦਾ ਡਰ ਹੈ ਲੋਕਾਂ ਨੂੰ। ਦੇਖੋ, ਕੋਈ ਗਲਤ ਕੰਮ ਕਰਦਾ, ਉਹਨੂੰ ਡਰ ਹੁੰਦਾ ਪੁਲਿਸ ਦਾ ਕਿ ਪੁਲਿਸ ਕੋਲ ਜਾਏਗੀ ਗੱਲ, ਯਾਰ ਕੁਝ ਹੋ ਜਾਏਗਾ। ਅਗਰ ਤੁਹਾਡਾ ਮਨ ਚਾਹੁੰਦਾ ਹੈ ਕਿ ਅਸੀਂ ਇੰਜੋਏ ਕਰੀਏ ਤੇ ਪਲਾਸਟਿਕ ਦੀ ਡੋਰ ਤੋਂ ਛੱਡੋ, ਦੂਜੀ ਡੋਰ ਤੇ ਆਓ। ਅਗਰ ਤੁਸੀਂ ਕਾਤਲ ਹੀ ਬਣਨਾ ਹੈ ਤਾਂ ਫਿਰ ਤੁਹਾਨੂੰ ਕੋਈ ਨਹੀਂ ਰੋਕ ਸਕਦਾ।
ਪਹਿਲੇ ਨੰਬਰ ਤੇ ਮੈਂ ਤੇ ਮਾਂ ਪਿਓ ਦੀ ਕਵਾਂਗਾ ਜੀ, ਕਿਉਂਕਿ ਦੇਖੋ, ਜਦੋਂ ਅਸੀਂ ਭਾਜੀ ਚਾਈਨਾ ਡੋਰ ਜਿਹੜੀ ਆ ਬੱਚਿਆਂ ਨੂੰ ਆਪਾਂ ਲੈ ਕੇ ਨਾ ਦੇਵਾਂਗੇ ਤੇ ਭਾਜੀ ਚਾਈਨਾ ਡੋਰ ਵਿਕੇਗੀ ਨਹੀਂ।
ਸਰਕਾਰ ਤੇ ਰੋਕ ਰਹੀ ਆ, ਅਸੀਂ ਗਲਤ ਆ ਜਾਂ ਮਾਂ ਪਿਓ ਬੱਚਿਆਂ ਨੂੰ ਲੈ ਕੇ ਦੇਣ ਦੇ ਤੇ।
ਵੇਖੋ ਜੀ, ਇਹ ਤੇ ਮਤਲਬ ਸਾਰਿਆਂ ਦੀ ਜ਼ਿੰਮੇਵਾਰੀ ਹੈ। ਇਹ ਮਤਲਬ ਸਮਾਜ ਦੀ ਬੜੀ ਵਿਰੋਧੀ ਜਿਹੀ ਗੱਲ ਹੈ ਵੀ ਕੋਈ ਵੀ ਇਹਦੀ ਚਪੇਟ 'ਚ ਹੈ, ਕੋਈ ਸਕੂਲੀ ਬੱਚਾ, ਕੋਈ ਸਿਆਣੀ ਉਮਰ ਦਾ, ਕੋਈ ਵੀ ਆ ਸਕਦਾ।
ਇਹ ਸਭ ਤੋਂ ਵੱਡਾ ਮਾਂ ਮਾਂ ਪਿਓ ਦਾ ਹੀ ਕਸੂਰ ਆ। ਮੈਂ ਹੁਣ ਵੀ ਤੁਰਿਆ ਆਂਡੇ ਤੇ ਮੇਰੇ ਪੈਰਾਂ 'ਚ ਆਹ ਵੱਢ ਜਿਹਾ ਪੈ ਗਿਆ ਡੋਰ, ਚਾਈਨਾ ਡੋਰ ਦਾ।
ਅਸੀਂ ਇਹ ਵੀ ਮਾਤਾ ਪਿਤਾ ਨੂੰ ਵੀ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਕੋਸ਼ਿਸ਼ ਕਰੋ ਵੀ ਤੁਸੀਂ ਸੂਝਵਾਨ ਹੋ ਜਾਓ। ਪੰਜਾਬੀ 'ਚ ਕਹਿੰਦੇ ਆ ਵੀ ਤੁਸੀਂ ਸੂਝਵਾਨ ਹੋ ਜਾਓ।
ਭਾਰਤ ਤਿਉਹਾਰਾਂ ਦਾ ਦੇਸ਼ ਹੈ, ਜਿੱਥੇ ਸਾਰਾ ਸਾਲ ਵਿੱਚ ਵੱਖ-ਵੱਖ ਤਰ੍ਹਾਂ ਦੇ ਤਿਉਹਾਰ ਮਨਾਏ ਜਾਂਦੇ ਹਨ। ਇੰਨੀ ਦਿਨੀਂ ਜੇ ਗੱਲ ਕਰੀਏ, ਆਮ ਜਨਤਾ ਤੇ ਰੰਗ ਚੜ੍ਹਿਆ ਹੋਇਆ ਹੈ ਪਤੰਗਬਾਜ਼ੀ ਦਾ, ਕਿਉਂਕਿ ਥੋੜ੍ਹੇ ਦਿਨਾਂ ਤੱਕ ਲੋਹੜੀ ਆਉਣ ਵਾਲੀ ਹੈ, ਬਸੰਤ ਆਉਣ ਵਾਲੀ ਹੈ। ਪਰ ਲੋਕਾਂ ਵੱਲੋਂ, ਉਹਨਾਂ ਦੇ ਪਰਿਵਾਰਾਂ ਵੱਲੋਂ ਵੱਡੇ ਪੱਧਰ ਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ ਆਪਣੇ ਬੱਚਿਆਂ ਵਾਸਤੇ, ਪਰਿਵਾਰਾਂ ਵਾਸਤੇ ਲੋਹੜੀ ਦੇ ਤਿਉਹਾਰ ਦੀਆਂ। ਔਰ ਖਾਸ ਕਰਕੇ ਇਹਨਾਂ ਦਿਨਾਂ ਵਿੱਚ ਇੱਕ ਮੁੱਦਾ ਬੜਾ ਹਾਈਲਾਈਟ ਹੁੰਦਾ ਹੈ ਕਿ ਚਾਈਨਾ ਡੋਰ ਜਿਹੜੀ ਚੱਲਦੀ ਹੈ ਬਾਜ਼ਾਰ ਵਿੱਚ, ਉਸ ਨੂੰ ਰੋਕਿਆ ਜਾਵੇ। ਗੱਲਬਾਤ ਕਰਦੇ ਹਾਂ ਕਿ ਚਾਈਨਾ ਡੋਰ ਰੋਕਣਾ ਕੰਮ ਕੇਵਲ ਸਰਕਾਰ ਦਾ ਹੈ, ਪੁਲਿਸ ਦਾ ਹੈ, ਪੱਤਰਕਾਰਾਂ ਦਾ ਹੈ ਜਾਂ ਆਮ ਲੋਕ ਵੀ ਇਸ ਵਿੱਚ ਵੱਡਾ ਸਹਿਯੋਗ ਕਰ ਸਕਦੇ ਹਨ। ਬਟਾਲਾ ਤੋਂ ਤਸਵੀਰਾਂ ਵਿਖਾ ਰਹੇ ਹਾਂ, ਖੋਸਲਾ ਕਾਈਟ ਮਰਚੈਂਟ ਉਸ ਦੁਕਾਨ ਤੇ ਖੜ੍ਹੇ ਹਾਂ, ਜਿਨ੍ਹਾਂ ਵੱਲੋਂ ਸਭ ਤੋਂ ਪਹਿਲਾਂ ਇਹ ਪਹਿਲ ਕੀਤੀ ਗਈ ਹੈ ਕਿ ਆਪਣੀ ਦੁਕਾਨ ਤੇ ਬਕਾਇਦਾ ਉਹਨਾਂ ਵੱਲੋਂ ਲਿਖ ਕੇ ਲਗਾਇਆ ਗਿਆ ਹੈ ਕਿ ਗੱਟੂ ਮੰਗ ਕੇ ਸ਼ਰਮਿੰਦਾ ਨਾ ਕਰੋ, ਯਾਨੀ ਕਿ ਚਾਈਨਾ ਡੋਰ ਮੰਗ ਕੇ ਗ੍ਰਾਹਕ ਸਾਨੂੰ ਸ਼ਰਮਿੰਦਾ ਨਾ ਕਰੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਪੂਰਾ ਨਾਮ ਦੱਸ ਦਿਓ, ਤੁਹਾਡੀ ਦੁਕਾਨ ਕਿੱਥੇ ਹੈ, ਐਡਰੈਸ ਦੱਸ ਦਿਓ।
ਨਮਸਕਾਰ ਜੀ, ਮੈਂ ਦਿਨੇਸ਼ ਖੋਸਲਾ, ਸਾਡੀ ਦੁਕਾਨ ਹੈ ਜੀ ਖੋਸਲਾ kite merchant, Khajuri gate, Batala, Lavkush ਚੌਂਕ 'ਚ।
ਖੋਸਲਾ ਸਾਹਿਬ, ਦੁਕਾਨਦਾਰ ਤੇ ਚਾਹੁੰਦੇ ਆ ਕਿ ਸਾਨੂੰ ਵੱਡਾ ਮੁਨਾਫਾ ਹੋਵੇ, ਕਿਉਂਕਿ ਜੋ ਗੱਟੂ ਡੋਰ ਤੇ ਪਾਬੰਦੀ ਲੱਗਦੀ ਹੈ ਤੇ ਲੋਕ ਉਹਦਾ ਦੁੱਗਣਾ ਤੋਂ ਤਿੱਗਣਾ ਦਾਮ ਵੀ ਦਿੰਦੇ, ਖਰੀਦਣ ਨੂੰ ਕਾਹਲੇ ਰਹਿੰਦੇ ਆ। ਪਰ ਤੁਸੀਂ ਵੱਡੇ ਵੱਡੇ ਅੱਖਰਾਂ 'ਚ ਲਿਖ ਕੇ ਲਾਤਾ ਕਿ ਗੱਟੂ ਮੰਗ ਕੇ ਸ਼ਰਮਿੰਦਾ ਨਾ ਕਰੋ। ਇਹ ਸੋਚ, ਐਡੀ ਵੱਡੀ ਸੋਚ, ਇਸ ਬਾਰੇ ਪਹਿਲਾਂ ਜ਼ਿਕਰ ਕਰੀਏ।
ਦੇਖੋ ਸਰ, ਸਭ ਤੋਂ ਪਹਿਲਾਂ ਦੇਖੋ, ਮੈਂ ਅੱਜ ਪਬਲਿਕਲੀ ਔਨ ਅਫੀਸ਼ੀਅਲ ਤੌਰ ਤੇ ਤੁਹਾਨੂੰ ਕਹਿੰਦਾ, ਮੈਂ ਵੀ ਗੱਟੂ ਨਾਲ ਗੁੱਡੀ ਚੜ੍ਹਾਈ ਦੀ ਆ। ਮੈਂ ਗੱਟੂ ਵੇਚਿਆ ਵੀ ਸੀ ਪਹਿਲੇ ਸਾਲ ਦੇ ਵਿੱਚ, ਪਰ ਇੱਕ ਮਨ ਦੇ ਵਿੱਚ ਆਇਆ ਕਿ ਯਾਰ ਹੈ ਤਾਂ ਅਖੀਰ ਜਾਨਲੇਵਾ ਡੋਰ ਹੀ ਹੈ ਨਾ। ਦੇਖੋ, ਜਦੋਂ ਕਿਸੇ ਆਪਣੇ ਦਾ ਗਲਾ ਵੱਢਿਆ ਜਾਏਗਾ, ਉਦੋਂ ਅਸੀਂ ਕਹਾਂਗੇ ਕਿ ਇਹ ਡੋਰ ਮਾੜੀ ਆ, ਵੇਚਣ ਵਾਲਾ ਮਾੜਾ ਵਾ। ਪਰ ਇਹਦੇ 'ਚ ਜ਼ਿੰਮੇਵਾਰੀ, ਦੇਖੋ, ਮੈਂ ਦੁਕਾਨਦਾਰ ਆ, ਮੇਰੀ ਇਕੱਲੇ ਮੇਰੀ ਨਹੀਂ ਹੈ। ਮੈਂ ਤੁਹਾਡੇ ਮਾਧਿਅਮ ਤੋਂ ਮਾਂ ਪਿਓ ਨੂੰ ਵੀ ਅਪੀਲ ਕਰਾਂਗਾ ਕਿ ਆਪਣੇ ਬੱਚਿਆਂ ਨੂੰ ਇਸ ਜਾਨਲੇਵਾ ਡੋਰ ਤੋਂ ਬਚਾਓ। ਇਹਦੇ 'ਚ ਕਰੰਟ ਵੀ ਆਉਂਦਾ ਜੀ।
ਕਿਉਂਕਿ ਸਵੇਰੇ ਸਵੇਰੇ ਜਦੋਂ ਕੋਈ ਗਿੱਲੀ ਤਾਰ ਤਰੇਲ ਪਈ ਦੀ ਆ, ਅਗਰ ਕਰੰਟ ਛਿਆਹਠ ਕੇ ਵੀ 'ਤੇ ਜਾਂ ਵੱਡੀ ਤਾਰ 'ਤੇ ਪੈ ਗਈ, ਉਹਨੇ ਕਰੰਟ ਦੇ ਕੇ ਬੱਚੇ ਦੀ ਜਾਨ ਵੀ ਲੈ ਸਕਦੀ ਹੈ। ਦੂਜੇ ਨੰਬਰ 'ਤੇ ਇਹਦੇ 'ਚ ਹੁਣ ਤੁਸੀਂ ਕਿਹਾ ਕਿ ਪੱਤਰਕਾਰਾਂ ਦਾ ਰੋਲ ਹੈ, ਬਿਲਕੁਲ ਤੁਹਾਡਾ ਵੀ ਰੋਲ ਹੈ ਸਰ। ਦੇਖੋ, ਤੁਸੀਂ ਇੱਕ ਇਹੋ ਜਿਹੀ ਚੀਜ਼ ਹੋ ਕਿ ਤੁਸੀਂ ਕਿਸੇ ਚੀਜ਼ ਨੂੰ ਨੁੱਕਰ ਤੋਂ ਫੜ ਕੇ ਕਿਤੇ ਵੀ ਲੈ ਕੇ ਜਾ ਸਕਦੇ ਹੋ। ਹੁਣ ਤੁਸੀਂ ਲੋਕਾਂ ਨੂੰ ਅਵੇਅਰ ਕਰ ਰਹੇ ਹੋ ਕਿ ਆਪਾਂ ਗੱਟੂ ਨਾ ਲਈਏ, ਬੜਾ ਵਧੀਆ ਰੋਲ ਹੈ ਤੁਹਾਡਾ ਵੀ। ਤੀਸਰੇ ਨੰਬਰ 'ਤੇ ਪੁਲਿਸ ਦਾ ਰੋਲ ਹੈ। ਪੁਲਿਸ ਜਿਹੜੀ ਹੈ, ਉਹਨਾਂ ਤੋਂ ਮੈਂ ਇਸ ਲਈ ਨਾ ਖੁਸ਼ ਹਾਂ, ਪ੍ਰਸ਼ਾਸਨ ਤੋਂ ਮੈਂ ਨਾ ਖੁਸ਼ ਹਾਂ। ਦੇਖੋ, ਪਿਛਲੇ ਸਾਲ ਸਾਡੇ ਇੱਥੇ ਡੀ ਸੀ ਸਾਹਿਬ ਜੀ ਹਿਮਾਂਸ਼ੂ ਅਗਰਵਾਲ ਜੀ, ਮੇਰੀ ਉਹਨਾਂ ਨਾਲ ਰੋਜ਼ ਗੱਲ ਹੁੰਦੀ ਸੀਗੀ, ਉਹਨਾਂ ਨੇ ਬਹੁਤ ਸਖਤੀ ਕਰਾਈ ਦੀ ਸੀ, ਗੱਟੂ ਬਿਲਕੁਲ ਨਹੀਂ ਮਿਲਦਾ ਪਿਛਲੇ ਸਾਲ। ਬਟ ਇਸ ਵਾਰ ਜਾਂ ਤਾਂ ਮੈਨੂੰ ਲੱਗਦਾ ਪੁਲਿਸ ਆਪਣੀ ਸੇਫਟੀ ਦੀਆਂ ਕੰਧਾਂ ਤਾਂ ਕਰਾਉਣ ਵਿੱਚ ਬਿਜ਼ੀ ਹੈ ਕਿ ਉਹਨਾਂ ਦੇ ਹਮਲੇ ਹੋ ਰਹੇ ਆ, ਉਹਦੇ ਕਰਕੇ ਨਹੀਂ ਉਹ ਮਾਰਕੀਟ 'ਚ ਕਿਤੇ ਪਤਾ ਕਰ ਰਹੇ, ਜਾਂ ਕੋਈ ਹੋਰ ਕਾਰਨ ਹੈ, ਕੋਈ ਉੱਤੋਂ ਦਬਾਅ ਆ ਕਿ ਨਹੀਂ ਗੱਟੂ ਵਿਕਣ ਦਿਓ। ਜਿਸ ਤਰ੍ਹਾਂ ਪਟਾਕਾ ਵੀ ਐਤਕੀ ਥਾਂ ਥਾਂ 'ਤੇ ਲੱਗਾ, ਹਰ ਜਗ੍ਹਾ 'ਤੇ, ਇੱਕ ਮੁਹੱਲੇ ਦੇ ਵਿੱਚ ਹੀ ਤੁਸੀਂ ਕਹੋ ਦਸ ਦਸ ਬਾਰਾਂ ਬਾਰਾਂ ਦੁਕਾਨਾਂ 'ਤੇ ਲੱਗਾ। ਇਸੇ ਤਰ੍ਹਾਂ ਹੀ ਕੀ ਪਤਾ ਹੋ ਸਕਦਾ ਕਿ ਉਹਨਾਂ ਨੂੰ ਕਿਹਾ ਗਿਆ ਹੋਵੇ ਯਾਰ ਕਿ ਗੱਟੂ ਵੀ ਖੁੱਲ੍ਹ ਕੇ ਵੇਚਣ ਦਿਓ। ਪਰ ਮੇਰੇ ਹਿਸਾਬ ਨਾਲ ਐਸ ਐਸ ਪੀ ਸਾਹਿਬ ਨੂੰ, ਐਸ ਡੀ ਐਮ ਸਾਹਿਬ ਨੂੰ ਥੋੜ੍ਹਾ ਜਿਹਾ ਸਖਤੀ ਕਰਨੀ ਚਾਹੀਦੀ ਹੈ। ਅਗਰ ਮੇਰੀ ਗੱਲ ਡੀ ਸੀ ਸਾਹਿਬ ਤੱਕ ਜਾਂਦੀ ਹੈ, ਡੀ ਸੀ ਸਾਹਿਬ ਨੂੰ ਮੈਂ ਅਰਜ਼ ਕਰਾਂਗਾ, ਸਰ ਦੇਖੋ, ਤੁਸੀਂ ਡਿਊਟੀ ਹੈ ਤੁਹਾਡੀ, ਪਿਛਲੇ ਚਾਰ ਪੰਜ ਦਿਨਾਂ ਪਹਿਲਾਂ ਤੁਸੀਂ ਇੱਕ ਪ੍ਰੈਸ ਨੋਟ ਕੱਢਿਆ ਕਿ ਬਟਾ ਡਿਸਟ੍ਰਿਕਟ ਗੁਰਦਾਸਪੁਰ 'ਚ ਪਲਾਸਟਿਕ ਡੋਰ 'ਤੇ ਪਾਬੰਦੀ ਹੈ। ਸਿਰਫ ਗੱਲਾਂ 'ਚ ਹੈ ਸਰ, ਜਿੰਨਾ ਮਰਜ਼ੀ ਲੈ ਲਓ। ਦੇਖੋ, ਸਾਡੇ ਖਜੂਰੀ ਗੇਟ ਤੁਸੀਂ ਇੱਕ ਦਿਨ ਖਲੋ ਜਾਓ, ਇੱਥੇ ਜਿੰਨੇ ਬੈਗ ਫੜ ਕੇ ਆਉਂਦੇ ਨਾ ਅੰਦਰੋਂ ਸ਼ਹਿਰ 'ਚੋਂ, ਸਭ ਦੇ ਕਿੱਟਾਂ 'ਚ ਗੱਟੂ ਹੈ। ਮਾਂ ਪਿਓ ਨੂੰ ਪਤਾ ਕਿ ਗੱਟੂ ਮਿਲਦਾ ਪਿਆ, ਅਗਲੇ ਜਾ ਕੇ ਚੁੱਪ ਚਪੀਤੇ ਰਾਤ ਨੂੰ ਲੈ ਆਉਂਦੇ ਨੇ।
ਖੋਸਲਾ ਸਾਹਿਬ, ਇੱਥੇ ਗੱਲ ਮੈਂ ਇੱਕ ਤੁਹਾਡੀ ਟੋਕਣਾ ਚਾਹੁੰਦਾ, ਇਹੀ ਤੇ ਗੱਲ ਮੈਂ ਕਰਨਾ ਚਾਹੁੰਦਾ ਕਿ ਸਰਕਾਰ ਉਪਰਾਲਾ ਕਰ ਲੇਗੀ, ਪੁਲਿਸ ਕਰ ਲੇਗੀ, ਦੁਕਾਨਦਾਰ ਕਰ ਲੇਗਾ, ਪਰ ਜਿੰਨਾ ਚਿਰ ਇੱਕ ਮਾਂ-ਬਾਪ ਜਿਹਦਾ ਬੱਚਾ ਕੋਠੇ ਤੇ ਗੁੱਡੀ ਚੜ੍ਹਾ ਰਿਹਾ, ਜੇ ਉਹ ਆਪਣੇ ਬੱਚੇ ਨੂੰ ਨਹੀਂ ਰੋਕ ਸਕਦਾ ਤੇ ਬਲੇਮ ਕਰੀ ਜਾਏ ਸਰਕਾਰਾਂ ਤੇ, ਪੱਤਰਕਾਰਾਂ ਤੇ, ਦੁਕਾਨਦਾਰਾਂ ਤੇ, ਆਪਣੇ ਬੱਚੇ ਨੂੰ ਤਾਂ ਰੋਕ ਸਕਦੇ ਹਾਂ।
ਸਰ, ਮੈਂ ਇਸੇ ਕਰਕੇ ਕਿਹਾ ਕਿ ਸਾਡਾ ਇੱਕ ਰੋਲ ਹੈ, ਅਸੀਂ ਉਹਨਾਂ ਨੂੰ ਬਲੇਮ ਨਹੀਂ ਮੈਂ ਕਰ ਰਿਹਾ। ਦੇਖੋ, ਮੈਂ ਮੇਰੇ ਕੋਲ ਕਈ ਪੇਰੈਂਟਸ ਇੱਥੇ ਆਉਂਦੇ ਆ, ਉਹ ਲੈ ਕੇ ਦਿੰਦੇ ਆ ਆਪਣੇ ਬੱਚੇ ਨੂੰ, ਉਹ ਆਪਣੇ ਬੱਚੇ ਨੂੰ ਸਿੰਪਲ ਮੇਰੇ ਕੋਲ ਮਾਝੇ ਵਾਲੀ ਡੋਰ ਆ, ਉਹ ਲੈ ਕੇ ਦਿੰਦੇ ਨੇ। ਪਤਾ ਕੀ ਹੈ, ਦੇਖੋ ਸਰ, ਕਿਸੇ ਚੀਜ਼ ਨੂੰ ਰੋਕਣ ਵਾਸਤੇ ਡਰ ਜ਼ਰੂਰੀ ਹੈ, ਡਰ ਬਹੁਤ ਜ਼ਿਆਦਾ ਜ਼ਰੂਰੀ ਹੈ। ਪੁਲਿਸ ਦਾ ਡਰ ਹੈ ਲੋਕਾਂ ਨੂੰ। ਦੇਖੋ, ਕੋਈ ਗਲਤ ਕੰਮ ਕਰਦਾ, ਉਹਨੂੰ ਡਰ ਹੁੰਦਾ ਪੁਲਿਸ ਦਾ ਕਿ ਪੁਲਿਸ ਕੋਲ ਜਾਏਗੀ ਗੱਲ, ਯਾਰ ਕੁਛ ਹੋ ਜਾਏਗਾ। ਹੋਰ ਕੁਛ ਨਹੀਂ ਹੈ, ਪੁਲਿਸ ਕੁਛ ਨਹੀਂ ਕਰਦੀ ਸਰ। ਇਹਦੇ 'ਤੇ ਤਾਂ ਧਾਰਾ ਵੀ ਕੁਝ ਨਹੀਂ ਹੈਗੀ। ਗੱਟੂ ਵੇਚਣ ਦਾ ਫੜਿਆ ਜਾਵੇ, ਇੱਕ ਸੌ ਬਿਆਸੀ ਦਾ ਪਰਚਾ ਜੀ, ਤਿੰਨ ਸਾਲ ਉਹ ਅਗਲਾ ਲੈਂਦਾ ਜੇ, ਤਰੀਕਾ ਭੁਗਤਦਾ ਜੇ, ਚੌਥੇ ਸਾਲ ਉਹ ਬਰੀ ਹੋ ਜਾਂਦਾ, ਕੁਝ ਨਹੀਂ ਹੁੰਦਾ ਉਹਦਾ। ਪਰ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਕਹਾਂਗਾ, ਦੋ ਸੌ ਰੁਪਏ ਦਾ ਸਿਰਫ ਗੱਟੂ ਹੈ ਜੀ, ਜਿਹੜਾ ਅੱਜ ਬਾਜ਼ਾਰਾਂ 'ਚ ਅੱਠ ਅੱਠ ਸੌ ਰੁਪਏ ਦਾ ਲੈਣ ਡੇ ਲੋਕੀ। ਅਗਰ ਇਹ ਖੋਲੀ ਕਰ ਦੇਣਾ, ਡੇਢ ਸੌ 'ਚ ਵੀ ਨਹੀਂ ਵਿਕਣਾ। ਇਹ ਸਹੀ ਗੱਲ ਜੇ।
ਪਰ ਬੜੀ ਜਾਨਲੇਵਾ ਡੋਰ ਆ, ਬੜੀ ਜਾਨਲੇਵਾ, ਬੜੇ ਹਾਦਸੇ ਹੁੰਦੇ। ਤੁਸੀਂ ਜ਼ਿਕਰ ਕਰ ਰਹੇ ਸੀ ਆਫ ਕੈਮਰਾ ਕਿ ਹੁਣੇ ਇੱਕ ਹਾਦਸਾ ਹੋਇਆ।
ਗੱਲ ਦੀ ਸਰ, ਮੈਂ ਹੁਣੇ ਹੀ ਮੇਰੇ ਇੱਕ ਕੱਲ੍ਹ ਮੇਰੇ ਆਪਣੇ ਦੋਸਤ ਨੇ, ਤੁਹਾਨੂੰ ਮੈਂ ਫੋਟੋ ਸ਼ੇਅਰ ਕਰਾਂਗਾ, ਤੁਸੀਂ ਉਹ ਦਿਖਾਇਓ, ਉਹਨਾਂ ਦਾ ਗਲਾ ਮਸਾਂ ਹੀ ਬਚਿਆ। ਬੱਚੇ ਉਹਨਾਂ ਦੇ ਬਾਹਰ ਨੇ, ਦੋਵੇਂ ਮੀਆਂ ਬੀਬੀ ਇੱਥੇ ਰਹਿਣ ਡੇ। ਅਗਰ ਖੁਦਾ ਨਾ ਖਾਸਤਾ ਕੱਲ੍ਹ ਕੋਈ ਹਾਦਸਾ ਹੋ ਜਾਂਦਾ, ਉਹਨਾਂ ਨੂੰ ਦੇਖਣ ਵਾਲਾ ਹੀ ਕੋਈ ਨਹੀਂ ਹੈਗਾ। ਆ ਮੈਂ ਤੁਹਾਨੂੰ ਉਹਨਾਂ ਦੀ ਫੋਟੋ ਦਿਖਾਉਂਦਾ, ਤੁਸੀਂ ਦੇਖ ਕੇ ਕਹੋਗੇ ਹਲੋ ਕਿ ਕਿਸ ਤਰ੍ਹਾਂ ਉਹਨਾਂ ਦਾ ਗਲਾ ਰੇਤਿਆ ਦਾ। ਦੇਖੋ ਜਰਾ, ਮੈਂ ਤੁਹਾਨੂੰ ਫੋਟੋ ਵੀ ਸ਼ੇਅਰ ਕਰਾਂਗਾ ਜੀ।
ਮਤਲਬ ਬਚਾਅ ਮਸਾਂ ਬਚਾਅ ਆਇਆ। ਮੈਂ ਤੇ ਇਹਦੇ ਵਾਸਤੇ ਦੇਖੋ ਐਸ ਐਸ ਪੀ ਸਾਹਿਬ ਨੂੰ ਵੀ ਇੱਕ ਕਹਾਂਗਾ ਕਿ ਤੁਸੀਂ ਸ਼ਹਿਰ ਦੇ ਮਾਲਕ ਹੋ। ਮੈਨੂੰ ਨਾ ਇੱਕ ਉਹਨਾਂ ਦੀ ਗੱਲ ਚੇਤੇ ਆਉਂਦੀ ਹੈ, ਕੁਛ ਦਿਨ ਪਹਿਲਾਂ ਨਾ ਇੱਥੇ ਤੁਸੀਂ ਵੀ ਨਿਊਜ਼ ਕਵਰ ਕੀਤੀ ਹੋਏਗੀ, ਪੈਲਸਾਂ 'ਚ ਗੋਲੀਆਂ ਚੱਲਦੀਆਂ ਸੀ ਤੇ ਉਹਨਾਂ ਨੇ ਨਾ ਇੱਕ ਬਿਆਨ ਦਿੱਤਾ ਸੀਗਾ ਕਿ ਅਗਰ ਹੁਣ ਕਿਸੇ ਪੈਲਸ 'ਚ ਗੋਲੀ ਚੱਲੇਗੀ ਤੇ ਪਹਿਲਾ ਪਰਚਾ ਜਿਹੜਾ ਵਾ ਉਹ ਮਾਲਕ 'ਤੇ ਕਰਾਂਗੇ, ਫਿਰ ਚਲਾਉਣ ਵਾਲੇ 'ਤੇ ਕਰਾਂਗੇ। ਤੇ ਮੇਰੇ ਹਿਸਾਬ ਨਾਲ ਸਰ ਇਸ ਵੇਲੇ ਜ਼ਿਲ੍ਹੇ ਸਾਡੇ ਜ਼ਿਲ੍ਹਾ ਬਟਾਲਾ ਜਿਹੜਾ ਪੁਲਿਸ ਅਧੀਨ ਪੈਂਦਾ ਵਾ, ਉਹਦੇ ਮਾਲਕ ਹੈਗੇ ਨੇ ਜਾਂ ਤਾਂ ਐਸ ਐਸ ਪੀ ਸਾਹਿਬ ਅਤੇ ਜਾਂ ਐਸ ਡੀ ਐਮ ਸਾਹਿਬ। ਕਿ ਅੱਜ ਵੀ ਉਹ ਚੀਜ਼ ਲਾਗੂ ਹੋ ਸਕਦੀ ਹੈ ਕਿ ਗਲਾ ਜੇ ਉਹਨਾਂ ਦਾ ਵੱਢਿਆ ਜਾ ਰਿਹਾ ਵਾ ਤੇ ਇਹਦਾ ਮਤਲਬ ਜ਼ਿੰਮੇਵਾਰੀ ਇਹਨਾਂ ਦੀ ਬਣਦੀ ਹੈ। ਅੱਜ ਆਪਣੀ ਬੋਲਡ ਸਟੇਟਮੈਂਟ, ਜਿਹੜੀ ਬਹੁਤ ਬੋਲਡ ਸਟੇਟਮੈਂਟ ਸੀ ਉਹਨਾਂ ਦੀ, ਉਹਦੇ 'ਤੇ ਕਾਰਵਾਈ ਕਰਨਗੇ? ਨਹੀਂ ਕਰਨਗੇ, ਕਿਉਂਕਿ ਅੱਜ ਉਹਨਾਂ ਦੇ ਆਪਣੇ 'ਤੇ ਗੱਲ ਆ ਗਈ। ਦੇਖੋ, ਆਪਾਂ ਨੂੰ ਸਾਰਿਆਂ ਨੂੰ ਸਟੈਪ ਲੈਣਾ ਪੈਣਾ। ਮੇਰਾ ਇਹ ਬੋਰਡ ਲਾਉਣ ਦਾ ਸਿਰਫ ਇੱਕੋ ਹੀ ਮੁੱਦਾ ਹੈ ਕਿ ਲੋਕਾਂ 'ਚ ਅਵੇਅਰਨੈਸ ਆਵੇ, ਆਪਾਂ ਗੱਟੂ ਨੂੰ ਛੱਡੀਏ, ਪਲਾਸਟਿਕ ਡੋਰ ਛੱਡ ਕੇ ਆਪਾਂ ਪੁਰਾਣੇ ਜ਼ਮਾਨੇ 'ਚ ਚੱਲੀਏ।
ਖੋਸਲਾ ਜੀ, ਇਹ ਬੋਰਡ ਤੁਸੀਂ ਲਾਇਆ ਲਿਖ ਕੇ, ਫਿਰ ਵੀ ਕੁਝ ਮਾਂ-ਬਾਪ ਚਾਹੁੰਦੇ ਆ ਕਿ ਸਾਡੇ ਬੱਚੇ ਜਿਹੜੇ ਉਹ ਫਿਰ ਵੀ ਚਾਈਨਾ ਡੋਰ ਕੋਈ ਮੰਗ ਕਰਦਾ ਫਿਰ ਵੀ ਆ ਕੇ?
ਹਾਂਜੀ ਸਰ, ਮਾਂ ਮਾਂ ਪਿਓ ਕਹਿੰਦੇ ਨੇ ਕਿ ਅਸੀਂ ਦੂਜਾ ਲੈ ਕੇ ਦੇਣਾ। ਦੇਖੋ, ਉਪਰਾਲਾ ਕਰਨ ਦੀ ਗੱਲ ਆਪਾਂ ਕਰ ਰਹੇ ਸੀ ਨਾ,
ਨਹੀਂ, ਕਿਸੇ ਗ੍ਰਾਹਕ ਨੇ ਫਿਰ ਵੀ ਮੰਗ ਕੀਤੀ ਹੈ ਵੇਖਣ ਦੇ ਬਾਵਜੂਦ?
ਮੰਗਦੇ ਤਾਂ ਹੀ ਲਗਾਇਆ ਜੀ, ਇਹ ਮੰਗਦੇ ਆ ਤਾਂ ਲਗਾਇਆ ਕਿ ਗੱਟੂ ਨਾ ਮੰਗੋ ਯਾਰ, ਦੂਸਰਾ ਲਓ। ਦੇਖੋ ਮੈਂ
ਨਹੀਂ, ਪਰ ਪੰਜਾਬੀਆਂ ਦੀ ਆਦਤ ਆ ਨਾ, ਲਿਖਿਆ ਹੁੰਦਾ ਇੱਥੇ ਪਾਰਕਿੰਗ ਨਹੀਂ ਮੈਂ ਕਰਨੀ, ਇੱਥੇ ਉੱਥੇ ਜਾ ਕੇ ਸਾਈਕਲ ਮੋਟਰਸਾਈਕਲ ਲਾਉਂਦੇ ਆ, ਗੱਡੀ ਲਾਉਂਦੇ ਆ। ਹੁਣ ਤੁਸੀਂ ਲਿਖ ਕੇ ਲਾਇਆ, ਇਸ ਤੋਂ ਬਾਅਦ ਵੀ ਤੁਹਾਡੇ ਨਾਲ ਕੋਈ ਇੱਦਾਂ ਦਾ ਚਾਂਸ ਹੋਇਆ?
ਬੜੇ ਸਰ ਬਹੁਤ ਆਉਂਦੇ ਨੇ, ਤੁਸੀਂ ਇੱਕ ਦਿਨ ਬੈਠ
ਫਿਰ ਅਸੀਂ ਕਿੱਦਾਂ ਕਹਿ ਲਈਏ ਕਿ ਸਰਕਾਰਾਂ ਰੋਕ ਸਕਦੀਆਂ ਜੇ ਸਾਡੀ ਮਾਨਸਿਕਤਾ ਨਹੀਂ ਚੇਂਜ ਹੋ ਰਹੀ?
ਸਰ ਸਰਕਾਰਾਂ ਰੋਕ ਸਕਦੀਆਂ ਸਰ। ਦੇਖੋ, ਪਿਛਲੇ ਸਾਲ ਡੀ ਸੀ ਸਾਹਿਬ ਨੇ ਡਰੋਨ ਚਲਾਏ ਸੀ। ਅਗਰ ਅੱਜ ਤੁਸੀਂ ਐਤਵਾਰ ਆ ਰਿਹਾ ਜੀ ਅਗਲਾ, ਇੱਕ ਦਿਨ ਡਰੋਨ ਚਲਾ ਦਿਓ, ਪੰਜ ਡਰੋਨ ਵੀ ਬਟਾਲੇ 'ਚ ਚੱਲ ਗਏ ਨਾ, ਅੱਗ ਵਾਂਗ ਖਬਰ ਫੈਲਣੀ ਹੈ ਕਿ ਬਟਾਲਾ ਪੁਲਿਸ ਜਿਹੜੀ ਆ ਗੱਟੂਆਂ ਵਾਲਿਆਂ ਨੂੰ ਫੜ ਰਹੀ। ਦੇਖੋ, ਦੁਕਾਨਦਾਰ ਤੇ ਵੇਚ ਗਿਆ, ਉਹਨੇ ਪ੍ਰੋਫਿਟ ਲੈ ਲਿਆ, ਚੜਾਉਣ ਵਾਲਾ ਉਹਨੂੰ ਜ਼ਿਆਦਾ ਦੋਸ਼ੀ ਹੈ। ਕੋਠਿਆਂ 'ਤੇ ਪੁਲਿਸ ਭੇਜੋ, ਜਿੱਥੇ ਬੱਚਾ ਫੜਿਆ ਜਾਂਦਾ ਵਾ ਉੱਥੇ ਪਰਚਾ ਦਰਜ ਕਰੋ, ਬਿਲਕੁਲ ਉਹਨਾਂ ਚਲਾਨ ਕਰੋ, ਕੁਛ ਕਰੋ, ਕੁਛ ਵੀ ਕਰੋ।
ਚਲਾਨ ਕਰੋ, ਮੋ- ਮੋਟੇ ਚਲਾਨ ਕਰੋ। ਹੂੰ
ਦੇਖੋ ਸਰ, ਡਰ ਜ਼ਰੂਰੀ ਹੈ, ਡਰ ਬਹੁਤ ਜ਼ਰੂਰੀ ਹੈ। ਦੇਖੋ, ਮੈਂ ਤੁਹਾਨੂੰ ਇਹ ਕਹਾਂਗਾ, ਦੇਖੋ ਫਿਰ ਸਾਰੇ ਦੁਕਾਨਦਾਰ ਜਿੱਦਾਂ ਅੱਗੇ ਮੇਰੇ ਨਾਲ ਨਾਰਾਜ਼ ਹੈਗੇ ਨੇ, ਉਹ ਅੱਗੇ ਮੇਰੇ 'ਤੇ ਔਖੇ ਨੇ ਕਿ ਇਹ ਗੱਟੂਆਂ ਬਾਰੇ ਸਟੇਟਮੈਂਟ ਦਿੰਦੇ ਨੇ। ਥਾਣਾ ਸਿਟੀ ਆ ਸ਼ਹਿਰ ਦੇ ਵਿੱਚ, ਉਹਦੇ ਸਾਹਮਣੇ ਠਠਿਆਰਾ ਮਹੱਲਾ ਜੇ, ਬੰਦ ਦੀਆਂ ਬੰਦ ਪੇਟੀਆਂ ਡੇਲੀ ਵਿਕ ਰਹੀਆਂ, ਬੈਗ ਭਰ ਭਰ ਕੇ ਜਾ ਰਹੇ
ਠੀਕ, ਚਲੋ ਬਟਾਲਾ ਪੁਲਿਸ ਇਹ ਵੀ ਨੋਟ ਕਰੇਗੀ। ਠੀਕ। ਅੱਛਾ, ਹੁਣ ਇਹ ਵੀ ਦੱਸ ਦਈਏ ਵੀ ਜੇ ਕੋਈ ਚਾਈਨਾ ਡੋਰ ਨਹੀਂ ਲੈਂਦਾ, ਕਿਹੜੀ ਐਸੀ ਵੈਰਾਈਟੀ ਇਸ ਵਾਰ ਆਈ ਹੈ ਜਿਹਦੇ ਨਾਲ ਬੱਚੇ ਪਤੰਗਬਾਜ਼ੀ ਕਰ ਸਕਦੇ?
ਸਰ ਬਹੁਤ। ਇਹ ਦੇਖੋ ਸਰ, ਅਸੀਂ ਗੱਟੂ 'ਚ ਭਰਵਾਇਆ ਉਹਨੂੰ। ਕਾਰਨ ਕੀ ਹੈ ਕਿ ਬੱਚੇ ਨੂੰ ਡੋਰ ਨਹੀਂ ਜੇ ਪਤਾ, ਬੱਚੇ ਨੂੰ ਇਹ ਪਤਾ ਹੈ ਕਿ ਗੱਟੂ ਹੈ। ਆਪਾਂ ਮਾਝੇ ਵਾਲੀ ਡੋਰ ਹੈ ਜੀ ਇਹ। ਇਹ ਜਿਹੜੀ ਅੱਗੇ ਤੁਸੀਂ ਵੀ ਲਵਾਉਂਦੇ ਹੋਵੋਗੇ ਡੋਰ, ਜਿਹੜੀ ਵਿਚਾਰੇ ਕਾਰੀਗਰ ਲਾਉਂਦੇ, ਹੁਣ ਤਾਂ ਕਾਰੀਗਰ ਹੀ ਖਤਮ ਹੋ ਗਏ ਆ। ਪਿਛਲੇ ਸਾਲ ਤੁਸੀਂ ਵੀ ਖਬਰਾਂ ਕੀਤੀਆਂ ਹੋਣਗੀਆਂ, ਕਾਰੀਗਰ ਕਹਿੰਦੇ ਸਾਡੇ ਅੱਡੇ ਚੱਲ ਪਏ। ਕਿਉਂ? ਕਿਉਂਕਿ ਪੁਲਿਸ ਦੀ ਸਖਤੀ ਸੀ। ਐਸ ਐਸ ਵਾਰ ਫੇਰ ਨਹੀਂ ਹੈਗੀ। ਆ ਮੈਂ ਬਰੇਲੀ ਤੋਂ ਲਵਾ ਰਿਹਾ ਸਰ, ਸਿੰਪਲ ਮਾਝੇ ਦੀ ਡੋਰ ਹੈ ਜਿਹੜੀ ਜਿੱਥੋਂ ਮਰਜ਼ੀ ਟੁੱਟ ਜਾਂਦੀ ਹੈ। ਜੇਕਰ ਮੰਨ ਲਓ ਇੱਥੇ ਮੇਰੇ ਅੜ ਗਈ ਹੈ ਨਾ, ਟੁੱਟ ਗਈ, ਇਹਨੇ ਰਗੜ ਨਹੀਂ ਪਾਣੀ। ਬਾਕੀ ਗੁੱਡੀ ਵੱਢਣ ਦੇ ਵਿੱਚ ਸਭ ਤੋਂ ਤੇਜ਼ ਹੈ ਇਹ। ਤੁਸੀਂ ਗੱਟੂ ਕੱਟ ਰਹੀ ਹੈ, ਮੇਰੇ ਕੋਲ ਲੋਕੀ ਆ ਕੇ ਦੱਸਦੇ, ਕਹਿੰਦੇ ਬਾਊ ਜੀ ਉਹ ਡੋਰ ਹੀ ਵਧੀਆ ਤੁਹਾਡੀ, ਉਹ ਹੀ ਦਿਓ, ਇਹ ਤਾਂ ਗੱਟੂ ਕੱਟਣ ਦੀ।
ਬਾਕੀ ਸਰ
ਹੋਰ ਕਿਹੜੀ ਕਿਹੜੀ ਡੋਰ 'ਚ ਵੈਰਾਈਟੀ ਇਸ ਵਾਰ ਜਿਹੜੀ ਆ ਲੋਕਾਂ ਦੇ ਹੱਥ 'ਚ ਜਾਏਗੀ?
ਬੜੀ ਆ ਗਈ ਜੀ, ਗੋ ਇੰਡੀਆ ਗੋ ਆ ਗਿਆ, ਇਹ ਵੀ ਮਾਝੇ ਵਾਲੀ ਡੋਰ ਹੈ, ਬਲੈਕ ਪੈਂਥਰ ਆ ਗਿਆ। ਇਹ ਨਾਮ ਅੱਗੇ ਹੀ ਸੁਣਦੇ ਹੁੰਦੇ ਸੀ ਜਦੋਂ ਛੋਟੇ ਸੀ ਨਾ, ਉਦੋਂ ਆ ਬਲੈਕ ਪੈਂਥਰ ਦੀ ਡੋਰ ਲੈਣੀ ਹੈ, ਇਹ ਤੁਹਾਡੀ ਸੰਗਲ ਦੀ ਡੋਰ ਲੈਣੀ ਹੈ, ਪਾਂਡੇ ਦੀ ਡੋਰ ਲੈਣੀ ਹੈ।
ਹਾਂ, ਸੰਗਲ ਦੀ ਡੋਰ ਲੈਣੀ ਹੈ, ਹਾਂ, ਪਾਂਡੇ ਡੋਰ। ਹੂੰ।
ਹੁਣ ਉਹ ਉਹ ਟਾਈਮ ਦੁਬਾਰਾ ਆ ਰਿਹਾ। ਬਾਕੀ ਇਹੀ ਤੇ ਵੇਖੋ, ਤੁਹਾਡਾ ਵੀ ਤੁਹਾਡੇ ਮਾਧਿਅਮ ਤੋਂ ਮੈਂ ਕਹਾਂਗਾ, ਸਾਰੇ ਲੋਕਾਂ ਨੂੰ ਅਪੀਲ ਕਰਾਂਗਾ, ਆਪਾਂ ਇੰਜੋਏ ਕਰਨ ਵਾਸਤੇ ਕਾਈਟ ਚੜਾਉਣੀ ਹੈ, ਪਤੰਗਬਾਜ਼ੀ ਹੈ ਇੰਜੋਏ ਕਰਨ ਵਾਸਤੇ। ਅਗਰ ਤੁਹਾਡਾ ਮਨ ਚਾਹੁੰਦਾ ਹੈ ਕਿ ਅਸੀਂ ਇੰਜੋਏ ਕਰੀਏ ਤਾਂ ਪਲਾਸਟਿਕ ਦੀ ਡੋਰ ਤੋਂ ਛੱਡੋ, ਦੂਜੀ ਡੋਰ 'ਤੇ ਆਓ। ਅਗਰ ਤੁਸੀਂ ਕਾਤਲ ਹੀ ਬਣਨਾ ਹੈ ਤਾਂ ਫਿਰ ਤੁਹਾਨੂੰ ਕੋਈ ਨਹੀਂ ਰੋਕ ਸਕਦਾ।
ਪਰ ਲੱਗਦਾ ਨਹੀਂ ਕਿਤੇ ਜਦੋਂ ਦੀ ਚਾਈਨਾ ਡੋਰ ਆਈ ਹੈ ਪਤੰਗਬਾਜ਼ੀ ਦਾ ਮਜ਼ਾ ਵੀ ਖਤਮ ਹੋ ਗਿਆ?
ਸਰ ਬਜ਼ੁਰਗ,
ਪਹਿਲਾਂ ਪਤੰਗਬਾਜ਼ੀ ਦਾ ਮਜ਼ਾ ਬਹੁਤ ਆਉਂਦਾ ਹੁੰਦਾ ਸੀ।
ਸਰ ਸਾਡੇ ਕੋਲ ਕਈ ਬਜ਼ੁਰਗ ਜਿਹੜੇ ਆਉਂਦੇ ਨਾ, ਉਹ ਕਹਿੰਦੇ ਯਾਰ ਬੱਚਿਆਂ ਨੂੰ ਦੇ ਦਿਓ ਗੁੱਡੀ, ਸਾਡਾ ਤਾਂ ਮਜ਼ਾ ਹੀ ਖਤਮ ਹੋ ਗਿਆ ਜਦੋਂ ਦਾ ਗੱਟੂ ਆਇਆ। ਪਰ ਕੀ ਕਰ ਸਕਦੇ ਹਾਂ, ਛੱਡ ਗਏ ਜੀ, ਬਹੁਤ ਛੱਡ ਗਏ ਨੇ ਸਰ।
ਬਹੁਤ ਸਾਰੇ ਲੋਕੀ ਛੱਡ ਗਏ, ਜਿਹੜੇ ਸਿਆਣੇ ਆ ਛੱਡ ਗਏ।
ਪਤੰਗ ਦੇਖੋ, ਪਤੰਗ ਚੜਾਉਂਦਾ ਕੌਣ ਆ ਮਜ਼ੇ ਲੈਣ ਵਾਸਤੇ? ਆਪਣੇ ਪੈਸੇ ਲਾਣੇ, ਆਪਣੀ ਗੁੱਡੀ ਲੈ ਕੇ ਜਾਣੀ, ਆਪ ਹੀ ਉਹਨੂੰ ਚੜਾਉਣਾ, ਕਾਹਦੇ ਵਾਸਤੇ? ਇੱਕ ਇੰਜੋਏ ਕਰਨ ਵਾਸਤੇ। ਪਰ ਇਹ ਹੁਣ ਕੀ ਹੋ ਗਿਆ, ਜਿਹੜੀ ਉਹ ਇਹ ਡੋਰ ਹੁੰਦੀ ਸੀ ਨਾ, ਇਹ ਲੋਕੀ ਘਰ ਖਿੱਚਦੇ ਸੀ ਸਾਰੀ। ਅੱਜ ਉਹ ਡੋਰ ਖਿੱਚਦਾ ਹੀ ਕੋਈ ਨਹੀਂ ਗਾ, ਕਿਉਂਕਿ ਖਿੱਚੋਗੇ ਉਹਦੇ ਗੁੰਝਲ ਪੈ ਜਾਣੇ, ਪਲਾਸਟਿਕ ਹੈ, ਅਤੇ ਉਹ ਉੱਥੇ ਸੜਕਾਂ 'ਤੇ ਹੀ ਰਹਿ ਜਾਂਦੀ ਹੈ। ਆਹ ਸਾਡੇ ਸੜਕ 'ਤੇ ਹੁਣੇ ਇੱਧਰੋਂ ਮੈਂ ਦੇਖਿਆ ਇੱਕ ਡੋਰ ਨਿਕਲ ਕੇ ਜਾ ਰਹੀ ਹੈ, ਪਿੱਛੋਂ ਤੋੜ ਦਿੱਤੀ ਕਿਸੇ ਨੇ, ਉੱਥੇ ਦੀ ਉੱਥੇ ਰਹਿ ਗਈ। ਮੈਂ ਉਹਨੂੰ ਇਕੱਠੀ ਕਰਕੇ ਨੁੱਕਰ ਸੁੱਟਿਆ। ਹੁਣ ਕੀ ਕਰ ਸਕਦੇ ਸਰ, ਕਰਨਾ ਤਾਂ ਪੈਣਾ ਹੀ ਹੈ। ਵੇਖੋ, ਮੇਰਾ ਗਲਾ ਨਹੀਂ ਜਾਏਗਾ, ਕਿਸੇ ਦਾ ਗਲਾ ਜਾਵੇ, ਨੁਕਸਾਨ ਤਾਂ ਨੁਕਸਾਨ ਹੀ ਹੈ। ਬਾਕੀ ਸਰ ਅਸੀਂ ਜਿੱਦਾਂ ਲਾਇਆ ਵਾ, ਮੈਂ ਉਹੀ ਤੁਹਾਨੂੰ ਵੀ ਅਪੀਲ ਕਰਾਂਗਾ, ਲੋਕਾਂ ਨੂੰ ਵੀ ਕਹਾਂਗਾ ਕਿ ਇਹਨਾਂ ਦੀ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਤਾਂ ਜੋ ਲੋਕ ਪਲਾਸਟਿਕ ਦੀ ਡੋਰ ਛੱਡਣ ਅਤੇ ਦੂਜੀ ਸੂਤੀ ਡੋਰ 'ਤੇ ਆਉਣ, ਅਤੇ ਗੁੱਡੀ ਚੜ੍ਹਾਉਣ ਦਾ ਮਜ਼ਾ ਵੀ ਪੂਰਾ ਆਏਗਾ। ਤੁਸੀਂ ਆਪ ਕਹੋਗੇ ਕਿ ਪਲਾਸਟਿਕ ਦੀ ਡੋਰ ਨੇ ਤੁਹਾਡੇ ਸੱਤ ਸਾਲ ਅੱਠ ਸਾਲ ਵਿਅਰਥ ਕੀਤੇ ਆ, ਇਹ ਡੋਰ ਚੜ੍ਹਾਈ ਹੈ ਅਤੇ ਗੁੱਡੀ ਚੜ੍ਹਾਉਣ ਦਾ ਮਜ਼ਾ ਆਇਆ।
ਤੇ ਇਹ ਸੀ ਜੀ ਖੋਸਲਾ ਕਾਈਟ ਮਰਚੈਂਟ, ਜਿਨ੍ਹਾਂ ਨੇ ਬੜੇ ਡਿਟੇਲ ਵਿੱਚ ਤੁਹਾਨੂੰ ਦੱਸਿਆ ਕਿ ਚਾਈਨਾ ਡੋਰ ਦਾ ਕੀ ਕੀ ਨੁਕਸਾਨ ਹੈ ਤੇ ਜੇ ਤੁਸੀਂ ਗੁੱਡੀ ਚੜਾਉਣੀ ਹੈ ਇਸ ਵਾਰ ਮਾਰਕੀਟ ਵਿੱਚ ਤੇ ਖਾਸ ਕਰਕੇ ਉਹਨਾਂ ਕੋਲ ਕਿਹੜੀ ਕਿਹੜੀ ਡੋਰ ਉਪਲਬਧ ਹੈ। ਆਓ ਅਸੀਂ ਕੁਝ ਰਾਹਗੀਰਾਂ ਨਾਲ ਗੱਲ ਕਰ। ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਜੀ?
ਮੇਰਾ ਨਾਂ ਭਾਈ ਨੀਟੂ ਜੀ ਹੈਗਾ।
ਨੀਟੂ ਭਾਜੀ, ਚਾਈਨਾ ਡੋਰ ਚੱਲ ਰਹੀ ਹੈ, ਤੁਹਾਡਾ ਕੀ ਵਿਚਾਰ ਹੈ?
ਹਾਂਜੀ।
ਚਾਈਨਾ ਡੋਰ ਨੂੰ ਰੋਕਣ ਦੀ ਜ਼ਿੰਮੇਵਾਰੀ ਸਭ ਤੋਂ ਵੱਧ ਕਿਹਦੀ ਬਣਦੀ, ਸਰਕਾਰ ਦੀ, ਪੁਲਿਸ ਦੀ, ਦੁਕਾਨਦਾਰ ਦੀ ਜਾਂ ਜਿਹੜੇ ਬੱਚਿਆਂ ਦੇ ਮਾਂ-ਬਾਪ ਦੀ, ਕਿ ਜਿਹੜੇ ਬੱਚੇ ਸਾਡੇ ਕੋਠੇ ਗੁੱਡੀ ਚੜਾ ਰਹੇ, ਆਪਾਂ ਵੀ ਨਹੀਂ ਰੋਕਦੇ ਉਹਨਾਂ ਨੂੰ?
ਪਹਿਲੇ ਨੰਬਰ 'ਤੇ ਮੈਂ ਤਾਂ ਮਾਂ ਪਿਓ ਦੀ ਕਹਾਂਗਾ ਜੀ, ਕਿਉਂਕਿ ਦੇਖੋ ਜਦੋਂ ਅਸੀਂ ਭਾਜੀ ਚਾਈਨਾ ਡੋਰ ਜਿਹੜੀ ਆ ਬੱਚਿਆਂ ਨੂੰ ਆਪਾਂ ਲੈ ਕੇ ਨਾ ਦੇਵਾਂਗੇ ਤੇ ਭਾਜੀ ਚਾਈਨਾ ਡੋਰ ਵਿਕੇਗੀ ਨਹੀਂ। ਉਹਦੇ 'ਚ ਪੁਲਿਸ ਆਪਣੇ ਪੁਲਿਸ ਪ੍ਰਸ਼ਾਸਨ ਵੀ ਬਥੇਰਾ ਇਹਨਾਂ ਨੂੰ ਡੱਕਦੇ ਆ, ਇਹ ਨਹੀਂ ਹੁਣ ਡੱਕੇ ਜਾਂਦੇ। ਉਹ ਕਿਹਨਾਂ ਦੀ ਗਲਤੀ ਆ? ਉਹ ਹੈਗੀ ਆ ਮਾਂ ਪਿਓ ਦੀ ਗਲਤੀ, ਜਿਹੜਾ ਕਿ ਬੱਚੇ ਨੂੰ ਖੁਦ ਲੈ ਕੇ ਦੇ ਰਿਹਾ ਵਾ। ਔਰ ਇਹ ਭਾਜੀ ਆਪਾਂ ਤਾਂ ਇਹੋ ਬੇਨਤੀ ਕਰਾਂਗੇ ਹਰ ਇੱਕ ਨਾਗਰਿਕ ਅੱਗੇ ਕਿ ਚਾਈਨਾ ਡੋਰ ਨਾ ਤੇ ਲੈ ਕੇ ਦਿਓ ਅਤੇ ਨਾ ਡੋਰ ਵਿਕੇ, ਕਿਉਂਕਿ ਜਿਹਦੇ ਨਾਲ ਪੰਛੀ ਲੈ- ਆਪਣੇ ਜਾਨਵਰ ਵੀ ਬਹੁਤ ਮਰ ਰਹੇ ਆ ਔਰ ਲੋਕਾਂ ਨੂੰ ਵੀ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਖਤਰਾ ਵਾ। ਹੁਣ ਤੁਸੀਂ ਆ ਦੇਖਦੇ ਹੀ ਹੋ, ਕਈ ਜਗ੍ਹਾ ਪਤਾ ਲੱਗਦਾ ਵਾ ਕੀ ਆ ਜੀ ਚਾਈਨਾ ਡੋਰ ਦੇ ਨਾਲ ਜਿਹੜਾ ਵਾ ਗਲ ਵੱਢਿਆ ਗਿਆ ਵਾ, ਕੋਈ ਜਨਾਨੀ ਜ਼ਖਮੀ ਹੋ ਗਈ ਆ, ਕੋਈ ਬੰਦਾ ਜ਼ਖਮੀ ਹੋ ਗਿਆ, ਕੋਈ ਬੱਚਾ ਜ਼ਖਮੀ ਹੋ ਗਿਆ ਵਾ। ਇਸ ਕਾਰਨ ਮੈਂ ਤੇ ਇਹੋ ਹੀ ਬੇਨਤੀ ਕਰਾਂਗਾ ਹਰ ਇੱਕ ਅੱਗੇ, ਨਾਗਰਿਕ ਅੱਗੇ, ਕਿ ਭਾਜੀ ਚਾਈਨਾ ਡੋਰ ਜਿਹੜੀ ਆ ਬੰਦ ਕਰੋ। ਜਿਹੜਾ ਧਾਗਾ ਵਾ, ਧਾਗਾ ਤੇ ਬਹੁਤ ਵਧੀਆ ਵਾ ਭਾਈ। ਵੀਹ ਸਾਲ ਮੈਨੂੰ ਹੋ ਗਏ ਆ, ਮੈਂ ਗੁੱਡੀ ਛੱਡ ਚੁੱਕਾ ਵਾਂ, ਜਦ ਕਿ ਸਾਨੂੰ ਆਪ ਨੂੰ ਸ਼ੌਂਕ ਹੈਗਾ ਸੀ ਕਿ ਜੇ ਗੁੱਡੀ ਚੜਾਉਣ ਦਾ। ਜਦੋਂ ਦੀ ਚਾਈਨਾ ਡੋਰ ਚੱਲੀ ਆ, ਆਪਾਂ ਗੁੱਡੀ ਚੜਾਉਣੀ ਬੰਦ ਕਰਤੀ ਆ ਔਰ ਆਪਣੇ ਬੱਚਿਆਂ ਨੂੰ ਨਹੀਂ ਲੈ ਕੇ ਦਿੰਦੇ। ਬਸ ਇਹੋ ਮੈਂ ਕਹਿਣਾ ਚਾਹੁੰਦਾ, ਇਹੋ ਬੇਨਤੀ ਕਰਨਾ ਚਾਹੁੰਦਾ ਵਾਂ।
ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਜੀ?
ਮੈਂ ਨਾ ਭਾਈ ਹੈਪੀ ਆ, ਮੈਂ ਤਵਾ ਚੁੰਗੀ ਤੋਂ ਬੋਲਦਾ।
ਹੈਪੀ ਜੀ, ਜਿਹੜੀ ਚਾਈਨਾ ਡੋਰ ਚੱਲਦੀ ਹੈ, ਕੀ ਸੋਚਦੇ ਹੋ, ਸਰਕਾਰ ਰੋਕੇ, ਪੁਲਿਸ ਰੋਕੇ ਕਿ ਜਾਂ ਮਾਂ-ਬਾਪ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਵਰਜਿਆ ਜਾਏ?
ਹਾਂਜੀ ਭਾਜੀ। ਭਾਈ ਸਰਕਾਰ ਤੇ ਰੋਕ ਰਹੀ ਆ, ਅਸੀਂ ਗਲਤ ਆ ਜਾਂ ਮਾਂ ਪਿਓ ਬੱਚਿਆਂ ਨੂੰ ਲੈ ਕੇ ਦੇਣ ਡੇ ਤੇ ਉਹ ਬੰਦ ਹੋਣੀ ਚਾਹੀਦੀ ਹੈ। ਮਗਰੋਂ ਜਦੋਂ ਬੱਚੇ ਖਹਿੜੇ ਪੈ ਜਾਂਦੇ, ਨਾ ਬਾਜ਼ਾਰ 'ਚ ਮਿਲੇਗੀ ਤੇ ਆਪਾਂ ਨਾ ਖਰੀਦ ਕੇ ਦੇਵਾਂਗੇ। ਹੁਣ ਬਾਜ਼ਾਰ 'ਚ ਆ ਰਹੀ, ਕਿੱਥੋਂ ਆ ਰਹੀ ਹੈ ਇਹ ਦੱਸੋ ਮੈਨੂੰ? ਬਾਜ਼ਾਰ 'ਚ ਆ ਰਹੀ ਤਾਂ ਹੀ ਲੋਕੀ ਖਰੀਦਦੇ ਆ। ਇਹ ਬੰਦ ਹੋਣੀ ਚਾਹੀਦੀ ਹੈ ਭਾਈ, ਬਿਲਕੁਲ ਬੰਦ ਹੋਣੀ ਚਾਹੀਦੀ। ਕਿੰਨੇ ਨੁਕਸਾਨ ਹੋਣ ਡੇ ਆ ਰੋਡ ਦੇ ਉੱਤੇ, ਤੁਹਾਨੂੰ ਪਤਾ।
ਕੀ ਮਾਂ-ਬਾਪ ਦਾ ਫਰਜ਼ ਬਣਦਾ?
ਮਾਵਾਂ ਦਾ ਫਰਜ਼ ਬਿਲਕੁਲ ਬਣਦਾ ਵਾ, ਨਹੀਂ ਲੈ ਕੇ ਦੇਣੀ ਚਾਹੀਦੀ।
ਸਤਿ ਸ਼੍ਰੀ ਅਕਾਲ ਜੀ ਸਰਦਾਰ ਜੀ, ਸ਼ੁਭ ਨਾਮ ਕੀ ਜੀ?
ਸਤਿ ਸ਼੍ਰੀ ਅਕਾਲ ਜੀ, ਮਨਜੀਤ ਸਿੰਘ ਮੱਲੀ ਜੀ।
ਸਰਦਾਰ ਮਨਜੀਤ ਸਿੰਘ ਜੀ, ਕੀ ਲੱਗਦਾ ਕਿ ਚਾਈਨਾ ਡੋਰ ਵਾਲੀ ਹਰ ਵਾਰੀ ਮੁੱਦਾ ਉੱਠਦਾ ਕਿ ਬੰਦ ਕੀਤਾ ਜਾਵੇ, ਕੀ ਲੱਗਦਾ ਕਿ ਸਰਕਾਰ ਨੂੰ ਜ਼ਿੰਮੇਵਾਰੀ ਲੈਣੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਦੀ ਹੈ, ਜਾਂ ਮਾਂ-ਬਾਪ ਨੂੰ ਵੀ ਆਪਣੇ ਬੱਚਿਆਂ ਨੂੰ ਵਰਜਣਾ ਚਾਹੀਦਾ ਜਿਹੜਾ ਕੋਠਿਆਂ ਤੇ ਗੁੱਡੀ ਚੜਾ ਰਹੇ ਆ, ਆਪਾਂ ਰੋਕਦੇ ਨਹੀਂ?
ਵੇਖੋ ਜੀ, ਇਹ ਤੇ ਮਤਲਬ ਸਾਰਿਆਂ ਦੀ ਜ਼ਿੰਮੇਵਾਰੀ ਹੈ। ਇਹ ਮਤਲਬ ਸਮਾਜ ਦੀ ਬੜੀ ਵਿਰੋਧੀ ਜਿਹੀ ਗੱਲ ਹੈ ਵੀ ਕੋਈ ਵੀ ਇਹਦੀ ਚਪੇਟ 'ਚ ਕੋਈ ਸਕੂਲੀ ਬੱਚਾ, ਕੋਈ ਸਿਆਣੀ ਉਮਰ ਦਾ ਕੋਈ ਵੀ ਆ ਸਕਦਾ। ਸਰਕਾਰਾਂ ਨੇ ਵੀ ਇਹ 'ਤੇ ਪਾਬੰਦੀ ਲਾਈ ਹੈ, ਪ੍ਰਸ਼ਾਸਨ ਵੀ ਇਹਨੂੰ ਫੜਦਾ, ਮਾਂ-ਬਾਪ ਵੀ ਕੋਈ ਇਹਦੇ ਹੱਕ 'ਚ ਨਹੀਂ, ਪਰ ਫੇਰ ਵੀ ਪਤਾ ਨਹੀਂ ਇਹ ਕਿਉਂ ਇਸ ਚੀਜ਼ ਨੂੰ ਲੋਕੀ ਇਹਦੀ ਦੁਰਵਰਤੋਂ ਕਰਦੇ ਨੇ। ਇਹ ਸਾਰੇ ਹੀ ਆਪੋ ਆਪਣੀ ਜ਼ਿੰਮੇਵਾਰੀ ਸਮਝਣ। ਸਰਕਾਰ ਵੀ ਬਜਾਏ ਪਾਬੰਦੀ, ਜੇ ਚਾਈਨਾ ਤੋਂ ਆਉਂਦੀ ਹੈ ਤੇ ਆਉਂਦੀ ਤੇ ਥਰੂ ਪੋਰਟਾਂ ਹੀ ਹੈ ਨਾ, ਜਾਂ ਥਰੂ ਉਹ ਕੈਂਟਰ ਜਿਹੜੇ ਆਉਂਦੀ ਹੈ। ਇਹ ਕੋਈ ਕੋਈ ਵੀ ਕਸਟਮਰ ਡਾਇਰੈਕਟ ਤੇ ਇਹਨੂੰ ਲਿਆਉਂਦਾ ਨਹੀਂ। ਇਹ ਲੋਕਾਂ ਦੇ ਕਸੂਰ ਤੋਂ ਜ਼ਿਆਦਾ ਸਰਕਾਰੀ ਅਣਗਹਿਲੀ ਹੈ।
ਪਰ ਕੀ ਲੱਗਦਾ ਨਹੀਂ ਕਿ ਜਨਤਾ ਨੂੰ ਜਾਗਰੂਕ ਹੋਣਾ ਚਾਹੀਦਾ?
ਇਹ ਕਿਤੇ
ਹੁਣ ਮੇਰਾ ਹੀ ਬੱਚਾ ਗੁੱਡੀ ਚੜਾ ਰਿਹਾ ਕੋਠੇ ਤੇ, ਤੇ ਮੈਂ ਕਹਿੰਦਾ ਵੀ ਉਹਨੂੰ ਆ ਕੇ ਪੁਲਿਸ ਰੋਕੇ, ਸਰਕਾਰ ਰੋਕੇ, ਸਭ ਤੋਂ ਪਹਿਲਾਂ ਮੇਰਾ ਫਰਜ਼ ਨਹੀਂ ਬਣਦਾ ਕਿ ਮੈਂ ਆਪਣੇ ਬੱਚੇ ਨੂੰ ਰੋਕਾਂ?
ਹਾਂ ਨਹੀਂ, ਬਿਲਕੁਲ ਬਿਲ ਬਿਲਕੁਲ ਇਹ ਵੇਖੋ, ਇਹਨੇ ਕਿੰਨੇ ਪੰਛੀ ਖਤਮ ਕਰ ਦਿੱਤੇ, ਇਹ ਕਿੰਨੀਆਂ ਘਟਨਾਵਾਂ ਹੋ ਗਈਆਂ, ਇਹਦੀ ਚਪੇਟ 'ਚ ਪਤਾ ਨਹੀਂ ਕਿੰਨੇ ਆ ਜਾਣਾ ਕੋਈ ਵੀ ਰਾਹਗੀਰ ਜਿਹੜਾ। ਤੋ ਇਹ ਸਖਤੀ ਨਾਲ ਜਿਹੜਾ ਲਾਗੂ ਹੋਣੀ, ਇਹ ਮਾਂ ਬਾਪ ਦਾ ਠੀਕ ਹੈ, ਪਹਿਲੀ ਜ਼ਿੰਮੇਵਾਰੀ ਹੈ, ਪਰ ਹੁਣ ਜੇ ਸਰਕਾਰ ਹੀ ਕਰੇ, ਬੱਚੇ ਵੀ ਕਈ ਵਾਰੀ ਹੋ ਸਕਦਾ ਮਾਂ ਬਾਪ ਦੇ ਆਖੇ ਹੀ ਨਾ ਲੱਗਦੇ ਹੋਣ, ਪਤਾ ਹੀ ਨਹੀਂ ਹੁੰਦਾ, ਆਪਣੇ ਲੈਵਲ 'ਤੇ ਡੋਰਾਂ ਲੈ ਆਉਂਦੇ ਨੇ, ਕਰਦੇ ਨੇ। ਤੋ ਇਹਦੇ 'ਤੇ ਜ਼ਰੂਰ ਹੋਰ ਸਖਤੀ ਨਾਲ ਸਮਾਜੀ ਲੋਕਾਂ ਨੂੰ ਵੀ, ਲੋਕ ਚਾਹੁੰਦੇ ਨੇ ਵੀ ਇਹ ਨਹੀਂ ਹੋਣੀ ਚਾਹੀਦੀ। ਕਿੰਨੀਆਂ ਘਟਨਾਵਾਂ ਤੁਸੀਂ ਟੀ ਵੀ 'ਤੇ ਸੁਣਦੇ ਹੋ, ਕਿੰਨੀਆਂ ਵੈਸੇ ਸੁਣਦੇ ਹੋ, ਪੰਛੀ ਕਿੰਨੇ ਤੜਫਦੇ ਵੇਖੀਦੇ ਨੇ। ਅਤੇ ਇਹਦੇ 'ਤੇ ਬਿਲਕੁਲ ਸਖਤੀ ਨਾਲ ਸਮਾਜ ਵਿਰੋਧੀ ਇੱਕ ਪ੍ਰੋਗਰਾਮ ਹੀ ਬਣ ਕੇ ਵੀ ਇਹ ਇੱਕ ਨਫ਼ਰਤ ਵਾਲੀ ਚੀਜ਼ ਹੈ, ਇਹਦੇ ਤੋਂ ਹਰ ਕਿਸੇ ਨੂੰ ਬਚਣਾ ਚਾਹੀਦਾ। ਇਹਦੀ ਚਪੇਟ 'ਚ ਕੋਈ ਵੀ ਆ ਸਕਦਾ।
ਸਤਿ ਸ਼੍ਰੀ ਅਕਾਲ ਭਾਜੀ, ਕੀ ਨਾਂ ਜੀ?
ਮੇਰਾ ਨਾਮ ਗੁਰਵਿੰਦਰ ਸਿੰਘ ਸਰ।
ਗੁਰਵਿੰਦਰ ਜੀ, ਕੀ ਲੱਗਦਾ ਚਾਈਨਾ ਡੋਰ ਜਿਹੜੀ ਹੈ ਇਹ ਸਰਕਾਰ ਦਾ ਜ਼ਿਆਦਾ ਹੱਥ 'ਚ ਵਿਕਣ ਦਾ ਜਾਂ ਕਿਸੇ ਦੁਕਾਨਦਾਰ ਦਾ ਕਿ ਜਾਂ ਮਾਂ-ਬਾਪ ਸਭ ਤੋਂ ਵੱਡਾ ਦੋਸ਼ੀ ਨੇ ਕਿ ਜਿਹੜੇ ਬੱਚਿਆਂ ਨੂੰ ਲੈ ਕੇ ਦਿੰਦੇ?
ਸਰ ਦੇਖੋ, ਸਭ ਤੋਂ ਪਹਿਲਾਂ ਗੱਲ ਇਹ ਮੈਂ ਕਹਾਂਗਾ ਵੀ ਜਿੱਥੇ ਬਣਦੀ ਹੈ ਨਾ, ਪਹਿਲਾਂ ਸਭ ਤੋਂ ਪਹਿਲਾਂ ਤੇ ਉਹਨਾਂ ਦਾ ਕਸੂਰ ਆ ਜਿਹੜੀ ਫੈਕਟਰੀ 'ਚ ਬਣਦੀ ਆ। ਸਰਕਾਰ ਦਾ ਰੋਲ ਬਾਅਦ 'ਚੋਂ ਆ, ਉਹ ਇਜਾਜ਼ਤ ਹੋਏਗੀ ਤੇ ਫੇਰ ਹੀ ਵਿਕੇਗੀ ਨਾ। ਪਹਿਲਾਂ ਮਾਲ ਤੇ- ਤਿਆਰ ਹੋਇਆ ਵਾ, ਸਰਕਾਰ ਇਜਾਜ਼ਤ ਦੇਗੀ ਫਿਰ ਮਾਰਕੀਟ ਜਾਏਗੀ ਨਾ। ਇਸ ਕਰਕੇ ਕਸੂਰ ਸਭ ਤੋਂ ਪਹਿਲਾਂ ਵਾ ਜੀ ਬਣਨ ਵਾਲੇ ਦਾ। ਉਸ ਤੋਂ ਬਾਅਦ ਸਰਕਾਰ ਸਖਤੀ ਕਰੇ, ਜਿਹੜੀ ਦੁਕਾਨ ਤੇ ਆਵੇ ਨਾ ਮਾਲ।
ਪਰ ਲੋਕੀ ਚੋਰੀ ਲੈ ਲੈਂਦੇ, ਫਿਰ ਸਰਕਾਰ ਸਖਤੀ ਕੀ ਕਰੇ?
ਜਦੋਂ
ਚੋਰੀ ਲਈ ਜਾਂਦੇ।
ਸਰ ਸਰ ਚੋਰੀ ਕਿਸ ਤਰ੍ਹਾਂ ਹੋ ਜਾਏਗੀ?
ਦੋ ਸੌ ਤੇ ਦੋ ਸੌ ਦਾ ਗੱਟੂ ਕਹਿੰਦੇ ਵੀ ਪੰਜ ਸੌ, ਸੱਤ ਸੌ ਦਾ, ਅੱਠ ਸੌ ਦਾ ਵਿਕ ਜਾਂਦਾ।
ਸਰ ਮਾਲ ਤਿਆਰ ਹੋਇਆ ਤੇ ਫੇਰ ਹੀ ਵਿਕੇਗਾ ਨਾ, ਚੋਰੀ ਵੀ ਤਾਂ ਹੀ ਹੋਏਗੀ। ਜਿਹਦੇ ਘਰ ਖਾਲੀ ਆ, ਜਿਹੜਾ ਘਰ ਹੀ ਖਾਲੀ ਆ, ਉਹਦੇ ਘਰ ਚੋਰੀ ਕਿੱਥੋਂ ਹੋ ਜਾਏਗੀ?
ਮਾਂ-ਬਾਪ ਦਾ ਫਰਜ਼ ਨਹੀਂ ਬਣਦਾ ਕਿ ਮੇਰਾ ਬੱਚਾ ਚਾਈਨਾ ਡੋਰ ਨਾਲ ਗੁੱਡੀ ਕੋਠੇ ਤੇ ਚੜ੍ਹਾ ਰਿਹਾ ਵਾ ਤੇ ਮੈਂ ਉਹਨੂੰ ਥੋੜ੍ਹਾ ਰੋਕਾਂ ਜਾਂ ਉਹਨੂੰ ਲੈ ਕੇ ਨਾ ਦੇਵਾਂ?
ਸਰ ਵੇਖੋ, ਬੱਚੇ ਸਾਰੇ ਨੂੰ ਲਾਡਲੇ ਨੇ, ਪਿਆਰੇ ਨੇ, ਮਾਂ ਪਿਓ ਨੇ ਬੱਚੇ ਦਾ ਕਹਿਣਾ ਮੰਨਦੇ, ਅੱਜ ਕੱਲ੍ਹ ਸਭ ਤੋਂ ਵੱਧ ਮੰਨਦੇ ਨੇ। ਅਸੀਂ ਇਹ ਵੀ ਮਾਤਾ ਪਿਤਾ ਨੂੰ ਵੀ ਬੇਨਤੀ ਕਰਦੇ ਹੱਥ ਜੋੜ ਕੇ ਵੀ ਕੋਸ਼ਿਸ਼ ਕਰੋ ਵੀ ਤੁਸੀਂ ਸੂਝਵਾਨ ਹੋ ਜਾਓ। ਪੰਜਾਬੀ 'ਚ ਕਹਿੰਦੇ ਆ ਵੀ ਤੁਸੀਂ ਸੂਝਵਾਨ ਹੋ ਜਾਓ। ਬੱਚਾ ਜਿੱਦ ਕਰਦਾ, ਇੱਕ ਮਿੰਟ ਕਰ ਲੇਗਾ, ਦੋ ਮਿੰਟ ਕਰ ਦੇਗਾ, ਪਰ ਤੁਸੀਂ ਉਸ ਚੀਜ਼ ਨੂੰ ਨਿਗੋਰ ਕਰ ਦਿਓ ਵੀ ਅਸੀਂ ਬੱਚੇ ਨੂੰ ਚੀਜ਼ ਨਹੀਂ ਲੈ ਕੇ ਦੇਣੀ, ਇਹ 'ਚ ਸਾਡਾ ਵੀ ਨੁਕਸਾਨ ਆ, ਬੱਚੇ ਦਾ ਨੁਕਸਾਨ।
ਉਸੇ ਲਾਡਲੇ ਬੱਚੇ ਦਾ ਜਦੋਂ ਹੱਥ ਵੱਢਿਆ ਜਾਂਦਾ, ਗਲਾ ਵੱਢਿਆ ਜਾਂਦਾ, ਕੋਈ ਨੱਕ ਵੱਢਿਆ ਜਾਂਦਾ, ਕੋਈ ਅੰਗ ਵੱਢਿਆ ਜਾਂਦਾ, ਫਿਰ ਮਾਂ-ਬਾਪ ਬੜਾ ਰੌਲਾ ਪਾਉਂਦੇ ਆ। ਤੇ ਉਹ ਲਾਡਲੇ ਬੱਚਿਆਂ ਨੂੰ ਸੰਭਾਲ ਕੇ ਫਿਰ ਕਿੱਦਾਂ ਰੱਖਣਾ ਚਾਹੀਦਾ?
ਉਹ ਆਪਣੇ ਮਾਤਾ ਪਿਤਾ ਨੂੰ ਆਪਣੇ ਬੱਚੇ ਦਾ ਖੁਦ ਪੂਰਾ ਖਿਆਲ ਰੱਖਣਾ ਚਾਹੀਦਾ, ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ। ਇਹ 'ਚ ਨਾ ਸਰਕਾਰ ਦਾ ਦੋਸ਼ ਆ, ਦੋਸ਼ ਸਾਡਾ ਸਾਰਾ ਆਪਣਾ ਵਾ।
ਕੀ ਨਾਂ ਜੀ?
ਸਤੀਸ਼ ਕੁਮਾਰ ਜੀ।
ਸਤੀਸ਼ ਜੀ, ਜਿਹੜੀ ਚਾਈਨਾ ਡੋਰ ਚੱਲਦੀ ਹੈ, ਕੀ ਲੱਗਦਾ ਸਰਕਾਰ ਦਾ ਜ਼ਿਆਦਾ ਜਿਵੇਂ ਫਰਜ਼ ਬਣਦਾ ਜਾਂ ਪੁਲਿਸ ਦਾ ਬਣਦਾ ਜਾਂ ਜਿਹੜੇ ਮਾਂ-ਬਾਪ ਲੈ ਕੇ ਦਿੰਦੇ ਬੱਚਿਆਂ ਨੂੰ ਉਹ ਜ਼ਿਆਦਾ ਦੋਸ਼ੀ ਨੇ ਇਹ 'ਚ?
ਹਾਂਜੀ ਭਾਜੀ, ਸਭ ਤੋਂ ਜ਼ਿਆਦਾ ਤੇ ਸਰਕਾਰ ਦਾ ਦੋਸ਼ ਆ। ਸਰਕਾਰ ਨੂੰ ਨਹੀਂ ਪਤਾ ਕਿੱਥੇ ਫੈਕਟਰੀ ਲੱਗੀ ਹੈ। ਇੱਕ ਅਫੀਮ ਹੈ ਜਿਹੜੀ ਪਾਕਿਸਤਾਨ ਤੋਂ ਬਾਹਰ ਤੋਂ ਆਉਂਦੀ ਹੈ। ਸਰਕਾਰ ਦੇ ਘਰ ਪੈਸਾ ਪਹੁੰਚਦਾ ਤੇ ਚਾਈਨਾ ਡੋਰ ਆਉਂਦੀ ਆ। ਵਾ ਬਾਕੀ ਸਭ ਤੋਂ ਵੱਡਾ ਮਾਂ ਮਾਂ ਪਿਓ ਦਾ ਹੀ ਕਸੂਰ ਆ। ਮੈਂ ਹੁਣ ਵੀ ਤੁਰਿਆ ਆਂਡੇ ਤੇ ਮੇਰੇ ਪੈਰਾਂ 'ਚ ਆਹ ਵ- ਵੱਢ ਜਿਹਾ ਪੈ ਗਿਆ ਦੋ ਚਾਈਨਾ ਡੋਰ ਦਾ। ਇਹਦੇ ਨਾਲ ਬੜਾ ਨੁਕਸਾਨ ਹੁੰਦਾ ਵਾ। ਇਹ ਬੰਦ ਹੋਣੀ ਚਾਹੀਦੀ ਹੈ। ਪਿੱਛੋਂ ਫੈਕਟਰੀਆਂ ਬੰਦ ਕਰਨ ਸਰਕਾਰ।
ਲੱਗਦਾ ਨਹੀਂ ਕਿ ਜਦੋਂ ਬੱਚੇ ਮੰਗਦੇ ਆ ਮਾਂ-ਬਾਪ ਨੂੰ ਸਭ ਤੋਂ ਪਹਿਲਾਂ ਵਰਜਣਾ ਚਾਹੀਦਾ?
ਮੈਂ ਕਹਿੰਦਾ ਬ- ਬਹੁਤ, ਮੈਂ ਤੇ ਇਹ ਗੱਲ ਕਰਨਾ ਵਾ, ਅਗਰ ਇਹ ਪ੍ਰਸ਼ਾਸਨ ਸਖਤਾਈ ਕਰੇ, ਕੋਠਿਆਂ ਤੇ ਚੜ੍ਹ ਕੇ ਛਾਪੇ ਮਾਰੇ, ਇੱਕ ਦੋ ਚਾਰ ਕੇਸ ਕਰਨਗੇ ਨਾ, ਮਾਂ ਪਿਓ ਦੇ ਕੇਸ ਹੋਵੇ ਤੇ ਆਪਣੇ ਹੱਥ ਚਾਈਨਾ ਡੋਰ, ਹਾਂ, ਮੋਟੇ ਸਜ਼ਾ ਹੋਵੇ, ਘੱਟੋ ਘੱਟ ਤਿੰਨ ਮਹੀਨੇ ਦੀ ਸਜ਼ਾ ਹੋਵੇ ਤੇ ਮੋਟਾ ਜੁਰਮਾਨਾ ਆਏ ਤੇ ਅੱਗੋਂ ਨਾ ਬੱਚਾ ਮੰਗੇਗਾ ਨਾ ਮਾਂ ਪਿਓ ਲੈ ਕੇ ਦੇਗਾ।
ਵੱਡੇ ਵੱਡੇ ਜੁਰਮਾਨੇ ਹੋਣ, ਮੋਟੇ ਜੁਰਮਾਨੇ। ਲੋਹੜੀ ਦੇ ਤਿਉਹਾਰ ਤੋਂ ਪਹਿਲਾਂ ਬਟਾਲਾ ਸ਼ਹਿਰ ਤੋਂ ਲੋਕਾਂ ਨਾਲ ਬੇਬਾਕ ਗੱਲਬਾਤ ਕੀਤੀ ਗਈ ਹੈ ਚਾਈਨਾ ਡੋਰ ਨੂੰ ਲੈ ਕੇ। ਲੋਕਾਂ ਦੇ ਵੱਖ-ਵੱਖ ਵਿਚਾਰ ਹਨ। ਕੋਈ ਕਹਿੰਦੇ ਹੈ ਕਿ ਸਰਕਾਰ ਦੀ ਜ਼ਿੰਮੇਵਾਰੀ ਹੈ, ਕੋਈ ਕਹਿੰਦੇ ਹਨ ਕਿ ਪੁਲਿਸ ਪ੍ਰਸ਼ਾਸਨ ਇਸ ਦੀ ਜ਼ਿੰਮੇਦਾਰ ਹੈ, ਪਰ ਬਹੁਤ ਸਾਰੇ ਲੋਕਾਂ ਨੇ ਇਹ ਵਿਚਾਰ ਪੇਸ਼ ਕੀਤਾ ਹੈ ਕਿ ਮਾਂ-ਬਾਪ ਦੀ ਵੱਡੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਦੇ ਲਾਡਲੇ ਬੱਚੇ ਕਿਸ ਡੋਰ ਨਾਲ ਗੁੱਡੀ ਚੜ੍ਹਾ ਰਹੇ ਹਨ, ਕਿਉਂਕਿ ਜਦੋਂ ਉਹਨਾਂ ਨੂੰ ਕੋਈ ਸੱਟ ਪੇਟ ਲੱਗਦੀ ਹੈ ਤਾਂ ਬੜੀ ਦੁਹਾਈ ਦਿੱਤੀ ਜਾਂਦੀ ਹੈ। ਪਰ ਸਭ ਤੋਂ ਪਹਿਲਾਂ ਜਨਤਾ ਦਾ, ਮਾਂ-ਬਾਪ ਦਾ ਵੀ ਫਰਜ਼ ਬਣਦਾ ਹੈ ਕਿ ਚਾਈਨਾ ਡੋਰ ਤੋਂ ਆਪਣੇ ਬੱਚਿਆਂ ਨੂੰ ਵਰਜਨ। ਵੇਖਦੇ ਰਹੋ ਚੈਨਲ ਦਾ R N news.